ਸ਼੍ਰੋਮਣੀ ਕਾਲਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੀਆਂ ਮੁਸ਼ਕਲਾਂ ਵਾ ਸਕਦੀਆਂ ਹਨ ਕਿਉਂਕਿ ਉਹਨਾਂ ਖਿਲਾਫ ਸ਼੍ਰੀ ਅਕਾਲ ਤਖਸੈ ਵੇਖੇ ਨਵੀਂ ਸ਼ਿਕਾਇਤ ਦਰਜ ਕੀਤੀ ਗਈ ਹੈ ਇਹ ਸ਼ਿਕਾਇਤ ਮਿਸਲ ਸਤਲੁਜ ਵੱਲੋਂ ਕੀਤੀ ਗਈ ਹੈ ਜਿਸ ਵਿੱਚ ਸੁਖਬੀਰ ਬਾਦਲ ਦੀਆਂ ਸਾਬਕਾ ਚੇਤਦਾਰਾ ਗਿਆਨੀ ਰਗਵੀਰ ਸਿੰਘ ਗਿਆਨੀ ਹਰਪੀ ਸਿੰਘ ਅਤੇ ਗਿਆਨੀ ਸੁਲਤਾਨ ਸਿੰਘ ਖਿਲਾਫ ਆਰਮਿਕ ਸਟੇਜ ਤੋਂ ਕੀਤੀਆਂ ਟਿੱਪਣੀਆਂ ਦਾ ਜ਼ਿਕਰ ਕੀਤਾ ਗਿਆ ਸ਼ਿਕਾਇਤ ਵਿੱਚ ਮੰਗ ਕੀਤੀ ਗਈ ਹੈ ਸੁਖਬੀਰ ਬਾਦਲ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਕਿਉਂਕਿ ਬਾਦਲ ਪਰਿਵਾਰ ਅਤੇ ਉਹਨਾਂ ਦਾ ਧੜਾ ਪੰਥ ਦੀ ਨੋਮੈਂਡਗੀ ਨਹੀਂ ਕਰ ਸਕਦਾ ਕਿਉਂਕਿ ਖਾਲਸਾ ਪੰਥ ਦਾ ਦਾਇਰਾ ਬਹੁਤ ਵਿਸ਼ਾਲ ਹੈ ਸ਼ਿਕਾਇਤ ਅਨੁਸਾਰ ਸੁਖਬੀਰ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਦੇ ਹੁਕਮਨਾਮੇ ਨੂੰ ਚੁਣੌਤੀ ਦਿੱਤੀ ਅਤੇ ਗੈਰ ਕਾਨੂੰਨੀ ਤਰੀਕੇ ਨਾਲ ਬੋਗਸ ਡੈਲੀਗੇਟਾਂ ਰਾਹੀਂ ਪ੍ਰਧਾਨ ਦੀ ਕੁਰਸੀ ਹਾਸਲ ਕੀਤੀ ਸ਼ਿਕਾਇਤ ਵਿੱਚ ਕਿਹਾ ਗਿਆ ਹੈ ਕਿ ਸੁਖਬੀਰ ਬਾਦਲ ਨੇ 26 ਦਿਨਾਂ ਵਿੱਚ 3 ਜਥੇਦਾਰ ਬਦਲੇ ਅਤੇ 12 ਤੇ 13 ਅਪ੍ਰੈਲ 2025 ਨੂੰ ਤੇਜਨ ਸਿੰਘ ਸਮੁੰਦਰੀ ਹਾਲ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਿਆਸੀ ਸੰਭਾਵਾਂ ਦੌਰਾਨ ਜਥੇਦਾਰਾਂ ਖਿਲਾਫ અપਮਾਨਜਨਕ ਇਲਜ਼ਾਮ ਲਗਾਏ ਪੰਜਾਬ ਕਾਂਗਰਸ ਦੇ ਬਤਾਈਕ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਨੂੰ ਆਪਣੇ ਖਿਲਾਫ ਦਰਜ ਐਫਆਈਆਰ ਦੇ ਮਾਮਲੇ ਵਿੱਚ ਦਾਇਰ ਪਟੀਸ਼ਨ ਤੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਹੋਈ ਅਦਾਲਤ ਨੇ ਬਾਜਵਾ ਨੂੰ ਵੱਡੀ ਰਾਹਤ ਦਿੱਤੀ ਹੈ ਉਹਨਾਂ ਦੀ ਗ੍ਰਿਫਤਾਰੀ ਤੇ 22 April ਤੱਕ ਪਾਬੰਦੀ ਲਗਾ ਦਿੱਤੀ ਗਈ ਹੈ ਜਿਸ ਨਾਲ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ ਜਾਣਕਾਰੀ ਅਨੁਸਾਰ ਪ੍ਰਤਾਪ ਸਿੰਘ ਬਾਜਵਾ ਖਿਲਾਫ ਪੰਜਾਬ ਪੁਲਿਸ ਨੇ ਇੱਕ ਨਿੱਜੀ ਚੈਨਲ ਤੇ ਦਿੱਤੇ ਗਏ ਬਿਆਨ ਕਾਰਨ ਕੇਸ ਦਰਜ ਕੀਤਾ ਸੀ ਜਿਸ ਵਿੱਚ ਉਹਨਾਂ ਨੇ ਪੰਜਾਬ ਵਿੱਚ 32 ਬੰਬ ਦੇ ਮੌਜੂਦਗੀ ਦਾ ਦਾਅਵਾ ਕੀਤਾ ਸੀ ਇਸ ਬਿਆਨ ਨੂੰ ਲੈ ਕੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਸੀ ਜਿਸ ਖਿਲਾਫ ਬਾਜਵਾ ਨੇ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਸੀ ਹੁਣ ਹਾਈ ਕੋਰਟ ਦੇ ਫੈਸਲੇ ਨਾਲ ਬਾਜਵਾ ਨੂੰ ਰਾਹਤ ਮਿਲੀ ਹੈ ਹਾਈ ਕੋਰਟ ਨੇ ਆਪਣੇ ਜੱਜ ਹਾਈ ਕੋਰਟ ਨੇ ਆਪਣੇ ਆਦੇਸ਼ ਵਿੱਚ ਕਿਹਾ ਕਿ ਬਾਜਵਾਦੀ ਗ੍ਰਿਫਤਾਰੀ ਤੇ 22 April ਤੱਕ ਰੋਕ ਲਗਾਈ ਜਾਂਦੀ ਹੈ ਜਦਕਿ ਇਸ ਦੌਰਾਨ ਪੰਜਾਬ ਸਰਕਾਰ ਨੂੰ ਮਾਮਲੇ ਦੇ ਪ੍ਰतिकਰਮ ਸੰਬੰਧੀ ਜਵਾਬ ਦਾਖਲ ਕਰਨ ਲਈ ਕਿਹਾ ਗਿਆ ਹੈ ਇਹ ਨੋਟਿਸ ਸਰਕਾਰ ਦੀਆਂ ਕਾਰਵਾਈਆਂ ਤੇ ਕੇਸ ਦੀ ਸੰਵੇਦਨਸ਼ੀਲਤਾ ਤੇ ਵਿਚਾਰ ਕਰਨ ਲਈ ਜਾਰੀ ਕੀਤਾ ਗਿਆ ਹੈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਟ੍ਰਾਂਸਪੋਰਟ ਵਿਭਾਗ ਵਿੱਚ ਸਾਰੀਆਂ ਲੰਬਿਤ ਅਰਜ਼ੀਆਂ ਦਾ ਨਿਪਟਾਰਾ 25 April ਤੱਕ ਕਰ ਦਿੱਤਾ ਜਾਵੇਗਾ ਜਿਸ ਤੋਂ ਬਾਅਦ ਸੇਵਾ ਲੀਸ ਸਮਾਂ ਨਿਰਧਾਰਤ ਕੀਤਾ ਜਾਵੇਗਾ ਉਹਨਾਂ ਨੂੰ ਉਸ ਸਮੇਂ ਸੀਮਾ ਦੇ ਅੰਦਰ ਪੂਰਾ ਕੀਤਾ ਜਾਵੇਗਾ ਜੇਕਰ ਕੋਈ ਅਧਿਕਾਰੀ ਦਿੱਤੇ ਸਮੇਂ ਦੇ ਅੰਦਰ ਆਪਣਾ ਕੰਮ ਪੂਰਾ ਨਹੀਂ ਕਰਦਾ ਤਾਂ ਉਸ ਨੂੰ ਜ਼ਿੰਮੇਵਾਰ ਠਹਿਰਾਇਆ ਜਾਵੇਗਾ ਇਸ ਦੀ ਨਿਗਰਾਨੀ ਸੀਨੀਅਰ ਅਧਿਕਾਰੀ ਅਤੇ ਟਰਾਂਸਪੋਰਟ ਕਮਿਸ਼ਨਰ ਕਰਨਗੇ ਇਸ ਦੇ ਨਾਲ ਹੀ ਤੁਹਾਨੂੰ ਦੱਸਦੀ ਕਿ ਘਰ ਬੈਠੇ ਵੀ ਆਵਾਜਾਈ ਨਾਲ ਸੰਬੰਧਿਤ ਸਾਰੀਆਂ ਸਮਾਵਾਂ ਮਿਲਣਗੀਆਂ ਅੱਜ ਇੱਕ ਬਹੁਤ ਹੀ ਇੰਪੋਰਟੈਂਟ ਮੁੱਦਾ ਆ ਕੇ ਪੰਜਾਬ ਦੇ ਅੰਦਰ ਟਰਾਂਸਪੋਰਟ ਡਿਪਾਰਟਮੈਂਟ ਪੰਜਾਬ ਦਾ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਜਿਹੜੀਆਂ ਸਰਵਿਸਸ ਸਰਕਾਰ ਵੱਲ ਦਿੱਤੀਆਂ ਜਾਂਦੀਆਂ ਸੀ ਉਹਨਾਂ ਦੇ ਅੰਦਰ ਆਧਿਕ ਸਖਤ ਕਦਮ ਚੁੱਕੇ ਗਏ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਹੋਰ ਜਿਹੜੀ ਆ ਪਾਰਦਰਸ਼ਤਾ ਲੈ ਕੇ ਆਉਣ ਦੇ ਲਈ ਹੋਰ ਟਰਾਂਸਪਰੈਂਸੀ ਲੈ ਕੇ ਆਉਣ ਦੇ ਲਈ ਹੋਰ ਜਿਹੜੀ ਆ ਜਿੰਨੀਆਂ ਵੀ ਸਰਵਿਸਸ ਰਹਿ ਗਿਆ ਉਹਨਾਂ ਨੂੰ ਹੋਰ ਅੱਛੇ ਤਰੀਕੇ ਦੇ ਨਾਲ ਸਾਡੇ ਲਾਗਿਕ ਹੈ ਉਹ ਦੇਣ ਦੇ ਲਈ ਸਾਡੇ ਜਿਹੜੇ ਕੰਜ਼ਿਊਮਰ ਨੂੰ ਦੇਣ ਦੇ ਲਈ ਹੋਰ ਜਿਹੜਾ ਰੂਲ ਸਖਤ ਕੀਤੇ ਨੇਗੇ ਕਿਉਂਕਿ ਜੇ ਮੈਂ ਗੱਲ ਕਰਾਂ ਪੰਜਾਬ ਦੇ ਅੰਦਰ ਜਿਹੜਾ ਡਰਾਈਵਿੰਗ ਲਾਇਸੈਂਸ ਹੁੰਦਾਗਾ ਜਦੋਂ ਕੋਈ ਡਰਾਈਵਿੰਗ ਲਾਇਸੈਂਸ ਲੈਣ ਜਾਂਦਾਗਾ ਚਾਹੇ ਕੋਈ ਮੋਟਰ ਕਾਰ ਦਾ ਜਾਂ ਮੋਟਰਸਾਈਕਲ ਦਾ ਉਹਦੇ ਲਈ ਅੱਜ ਮੈਂ ਦੇਖਿਆ ਸੀ ਡਿਪਾਰਟਮੈਂਟ ਦੇ ਅੰਦਰ ਰਿਵਿਊ ਹੋਇਆ ਜਦੋਂ ਕਿ ਲਗਭਗ ਜਿਹੜਾ ਪ੍ਰੀਖਟ ਜਿਹੜਾ ਟਾਈਮ ਲਾਈਨ ਆ ਜੇ ਟਾਈਮ ਬਾਉਂਡ ਕੀਤਾ ਗਿਆ ਕਿ 7 ਦਿਨ ਦਾ ਸਮਾਂ ਹੋਣਾ ਚਾਹੀਦਾ ਉਹਦੇ ਬਾਅਦ ਵੀ ਲਗਭਗ ਅੱਜ 7722 ਜਿਹੜੀਆਂ ਐਪਲੀਕੇਸ਼ਨ ਪੈਂਡਿੰਗ ਪੰਜਾਸੀ 7722 ਐਪਲੀਕੇਸ਼ਨ ਪੈਂਡਿੰਗ ਪੰਜਾ ਨੇ ਇਸੇ ਤਰ੍ਹਾਂ ਰੀਨਿਊਬਲ ਡਰਾਈਵਿੰਗ ਲਾਇਸੈਂਸ ਦੀ ਗੱਲ ਆ ਕਿ ਜਦੋਂ ਆਪਾਂ ਲਾਇਸੈਂਸ ਨੂੰ ਰੀਨਿਊ ਕਰਾਉਣਾ ਉਹਦੀਆਂ ਲਗਭਗ 7084 ਐਪਲੀਕੇਸ਼ਨ ਆ ਪੰਜਾਬ ਪਰਚ ਪੈਂਡਿੰਗ ਪੰਜਾ ਸੀ ਇਸੇ ਤਰੀਕੇ ਜਿਹੜੇ ਹਾਇਰ ਪਰਚੇਸ ਜਿਹੜੀਆਂ ਐਡੀਸ਼ਨਲ ਡਿਲੀਸ਼ਨ ਹੁੰਦੀ ਆ ਕਿ ਤੁਸੀਂ ਵਾਹਨ ਵੇਚਤਾ ਜਾਂ ਨਵਾਂ ਲੈ ਲਿਆ ਛਡਵਾ ਲਿਆ ਕਿਸੇ ਤੋਂ ਪੁਰਾਣਾ ਉਹਦੇ ਲਈ ਲਗਭਗ 1634 ਜਿਹੜੀਆਂ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਸੀਗੀਆਂ ਇਸੇ ਤਰੀਕੇ ਚੇਂਜ ਆਫ ਐਡਰੈਸ ਡਰਾਈਵਿੰਗ ਡੀਐਲ ਦੇ ਅੰਦਰ ਚੇਂਜ ਆਫ ਐਡਰੈਸ ਇਹ ਡੀਐਲ ਦੇ ਅੰਦਰ ਡਰਾਈਵਿੰਗ ਲਾਇਸੈਂਸ ਦੇ ਅੰਦਰ ਲਗਭਗ 2851 ਐਪਲੀਕੇਸ਼ਨਾਂ ਪੈਂਡਿੰਗ ਪਈਆਂ ਸੀਗੀਆਂ ਇਹਨਾਂ ਸਾਰਿਆਂ ਦੇ ਅੰਦਰ ਇੱਕ ਟਾਈਮ ਲਾਈਨ ਜਿਹੜੀ ਆ ਉਹ ਸਰਕਾਰ ਵੱਲੋਂ ਨਿਯੁਕਤ ਕੀਤੀ ਗਈ ਸੀ ਪਰ ਲੇਕਿਨ ਫਿਰ ਵੀ ਫਿਰ ਵੀ ਜਿਹੜੀਆਂ ਇਹ ਐਪਲੀਕੇਸ਼ਨ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਨੇਗੀਆਂ ਇਹ ਪੂਰੇ ਪੰਜਾਬ ਦੇ ਅੰਦਰ ਪੈਂਡਿੰਗ ਪੰਜਾਸੀਆਂ ਯਾਨੀ ਕਿ ਡਰਾਈਵਿੰਗ ਲਾਇਸੈਂਸ ਦੇ ਅੰਦਰ ਨਮਾ ਜਦੋਂ ਡਰਾਈਵਿੰਗ ਲਾਇਸੈਂਸ ਜਾਰੀ ਹੁੰਦਾਗਾ ਤਾਂ ਉਹਦਾ ਸਮਾਂਗਾ 7 ਦਿਨ ਤਾਂ ਉਹਦਾ ਸਮਾਂਗਾ 7 ਦਿਨ ਦਾ ਸਮਾਂ ਦਿੱਤਾ ਗਿਆ ਇਸੇ ਤਰੀਕੇ ਰੀਨਿਊਵਲ ਦੇ ਉੱਤੇ ਰਿਡਿਊ ਕਰਾਉਣ ਦੇ ਉੱਤੇ ਡਰਾਈਵ ਲਾਇਸੈਂਸ ਉਹਦੇ ਲਈ ਵੀ 7 ਦਿਨ ਦਾ ਸਮਾਂ ਦਿੱਤਾ ਗਿਆ ਜਦਕਿ ਰਜਿਸਟ੍ਰੇਸ਼ਨ ਸਰਟੀਫਿਕੇਟ ਜੇਕਰ ਤੁਸੀਂ ਆਰਸੀ ਬਣਾਉਣੀ ਆ ਤਾਂ ਉਹਦੇ ਲਈ 21 ਦਿਨ ਦਾ ਸਮਾਂ ਹੈਗਾ ਇਸੇ ਤਰੀਕੇ ਐਡੀਸ਼ਨ ਐਂਡ ਡਿਲੀਸ਼ਨ ਐਡੀਸ਼ਨ ਕਰਨਾਗਾ ਜਾਂ ਜੇ ਡਿਲੀਸ਼ਨ ਕਰਾਉਣੀ ਆ ਕੋਈ ਹਰ ਪਰਚੇ ਜਗਰੀਮੈਂਟ ਦੇ ਅੰਦਰ ਕਿਉਂਕਿ ਜਦੋਂ ਤੁਸੀਂ ਕੋਈ ਵਾਹਨ ਖਰੀਦਦੇ ਹੋ ਤਾਂ ਜਦੋਂ ਆਪਾਂ ਬੈਂਕ ਤੋਂ ਲੋਨ ਲੈਨੇ ਆ ਉਹਦੇ ਅੰਦਰ ਐਂਟਰੀ ਕੋਈ ਡਿਲੀਟ ਕਰਾਉਣੀ ਆ ਜਾਂ ਐਂਟਰ ਕਰਵਾਉਣਾਗਾ ਤਾਂ ਉਹਦੇ ਲਈ ਵੀ ਸਮਾਂ ਸੀਮਾ ਜਿਹੜੀ 3 ਦਿਨ ਸੀਗੀ ਸੋਦੀਆਂ ਵੀ ਐਪਲੀਕੇਸ਼ਨ ਜਿਹੜੀਆਂ ਪੰਜਾਬ ਪਰਚ ਬਹੁਤ ਸਾਰੀਆਂ ਪੈਂਡਿੰਗ ਪੰਜਾਂ ਸੀ ਪਰ ਲੇਕਿਨ ਅੱਜ ਸਰਦਾਰ ਭਗਵਾਨ ਸਿੰਘ ਮਾਨ ਜੀ ਨੇ ਸਖਤ ਫੈਸਲੇ ਲੈਂਦੇ ਹੋਏ ਆਰਡਰ ਜਾਰੀ ਕੀਤੇ ਨੇਗੇ ਕਿ ਸਾਰੀਆਂ ਸਰਵਿਸ ਜਿਹੜੀਆਂ ਕਿ ਬਿਉਣ ਦੀ ਟਾਈਮ ਲਾਈਨ ਪਲੇ ਕੀਆ ਜਿਹੜੀਆਂ ਕਿ ਸਮੇਂ ਤੋਂ ਵੱਧ ਪੈਂਡਿੰਗ ਪੰਜ ਐਪਲੀਕੇਸ਼ਨਸ ਨੇ ਕੀਆ ਪੰਜਾਬ ਪਰ ਦੇ ਅੰਦਰ ਉਹਨਾਂ ਦਾ ਨਿਪਟਾਰਾ ਜਿਹੜਾ ਉਹ 25 ਅਪ੍ਰੈਲ ਤੱਕ ਕਰਨਾਗਾ ਸਾਰੇ ਡਿਪਾਰਟਮੈਂਟ ਨੂੰ ਆਰਟੀਓਜ਼ ਨੂੰ ਡੇਟ ਦੇ ਅਫੀਸਰ ਸਰਦਾਰ ਨੂੰ ਇਹ ਅੱਜ ਹੁਕਮ ਜਾਰੀ ਹੋਇਆ ਨੇ ਕਿ ਕਿ 25 ਅਪ੍ਰੈਲ ਤੱਕ 25 ਅਪ੍ਰੈਲ ਤੱਕ ਸਾਰੀਆਂ ਜਿਹੜੀਆਂ ਐਪਲੀਕੇਸ਼ਨਸ ਪੈਂਡਿੰਗ ਪੰਜਾਂ ਨੇ ਕੀਆ ਉਹ ਸਾਰੀਆਂ ਦਾ ਨਿਪਟਾਰਾ ਕਰਨਾਗਾ ਚਾਹੇ ਨਵਾਂ ਲਿਸੈਂਸ ਬਣਾਉਣਾਗਾ ਚਾਹੇ ਪੁਰਾਣੇ ਲਿਸੈਂਸ ਨੂੰ ਰਿਡੂ ਕਰਾਉਣਾਗਾ ਚਾਹੇ ਨਵੇਂ ਰਜਿਸਟ੍ਰੇਸ਼ਨ ਕਰਵਾਉਣੀ ਆ ਚਾਹੇ ਕੋਈ ਹਾਰ ਪਰਚੇਜ ਦਾ ਐਗਰੀਮੈਂਟ ਡਿਲੀਟ ਕਰਾਉਣਾਗਾ ਉਹਦੀ ਐਂਟਰੀ ਖਤਮ ਕਰਾਉਣੀ ਆ ਜਾਂ ਐਂਟਰੀ ਕਰਵਾਉਣੀ ਆ ਜਿੰਨੀਆਂ ਵੀ ਐਪਲੀਕੇਸ਼ਨਾਂ ਲਗਭਗ ਬਹੁਤ ਸਾਰੀਆਂ ਸਰਸਿਸ ਨੇ ਲਗੀਆਂ ਮੈਂ ਤੁਹਾਨੂੰ ਸਿਰਫ ਚੰਨ ਐਗਜ਼ਾਮਪਲ ਦਿੱਤੀਆਂ ਨੇ ਗੀਆਂ ਇਹ ਸਿਰਫ ਜਿੰਨੀਆਂ ਵੀ ਟਾਈਮ ਲਾਉਨ ਕੀਤਾ ਗਿਆਗਾ ਇਹ ਸਾਰੀਆਂ ਤੇ ਸਾਰੀਆਂ 25 ਅਪ੍ਰੈਲ ਤੱਕ 25 ਅਪ੍ਰੈਲ ਤੱਕ ਸਾਰੀਆਂ ਜਿੰਨੀਆਂ ਵੀ ਪੈਂਡਿੰਗ ਐਪਲੀਕੇਸ਼ਨ ਲਗੀਆਂ ਸਾਰੀਆਂ ਦਾ ਨਿਪਟਾਰਾ ਹੋਊਗਾ ਇਹ ਨਿਰਦੇਸ਼ ਜਿਹੜੇ ਲਗੇ आज सरदार भगवंत सिंह मान जी ਵੱਲੋਂ ਜਾਰੀ ਕਰ ਦਿੱਤੇ ਗਏ ਨੇ। ਅੱਜ ਸਾਡੇ ਟ੍ਰਾਂਸਪੋਰਟ ਮੰਤਰੀ ਲਾਲਜੀਤ ਭੁੰਨਰ ਜੀ ਨੇ ਹਦੇਸ਼ ਜਾਰੀ ਕੀਤੇ ਨੇਗੇ ਕਿ 25 ਅਪ੍ਰੈਲ ਤੱਕ ਕੋਈ ਵੀ ਐਪਲੀਕੇਸ਼ਨ ਟ੍ਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਪੈਂਡਿੰਗ ਨਹੀਂ ਰਹਿਣੀ ਚਾਹੀਦੀ। ਸਾਰਿਆਂ ਦਾ ਫੈਸਲਾ ਜਿਹੜਾ ਹੋਣਾ ਚਾਹੀਦਾ। ਔਰ ਇਸ ਤੋਂ ਬਾਅਦ 25 ਤਰੀਕ ਤੋਂ ਬਾਅਦ ਜਿਹੜੀ ਟਾਈਮ ਲਾਈਨ 40 ਦਿਨ 20 ਦਿਨ 10 ਦਿਨ 9 ਦਿਨ 11 ਦਿਨ ਤੇ ਹੀ ਜਿਹੜੀਆਂ ਵੱਖ-ਵੱਖ ਸਰਵਿਸਸਾਂ ਲੈਂਗੀਆਂ ਉਹ ਜਿਹੜਾ ਵੀ ਟਾਈਮ ਲਾਈਨ ਦਿੱਤਾ ਗਿਆ ਉਸ ਤੋਂ ਬਾਅਦ ਕੋਈ ਵੀ ਐਪਲੀਕੇਸ਼ਨ ਪੈਂਡਿੰਗ ਨਹੀਂ ਰਹੂਗੀ ਸਾਰੇ ਪੰਜਾਬ ਦੇ ਨਾਗਰਿਕਾਂ ਨੂੰ ਅਸੀਂ ਸਹੂਲਤਾਂ ਦੇ ਰਹਾਂਗੇ ਪਰ ਜਿਹੜਾ ਵੀ ਅਫਸਰ ਜਿਹੜਾ ਟਾਈਮ ਲਾਈਨ ਦਿੱਤੀ ਗਈ ਆ ਔਰ ਉਸ ਤੋਂ ਬਾਅਦ ਪੈਂਡਿੰਗ ਰੱਖੂਗਾ ਤਾਂ ਉਹਦੀ ਜਵਾਬਦੇਹੀ ਜਿਹੜੀ ਆ ਉਹ ਤੈਅ ਹੋਊਗੀ ਔਰ ਇਹ ਕਾਉਂਟੇਬਿਲਟੀ ਜਿਹੜੀ ਆ ਔਫੈਕਸ ਹੋਊਗੀ ਕੋਈ ਵੀ ਵਿਅਕਤੀ ਜੇਕਰ ਨਮਲ ਲਾਇਸੈਂਸ ਬਵਾਵਾ ਚਾਹੁੰਦਾਗਾ ਇਹ ਸਪੱਸ਼ਟ ਤੋਂ ਬਾਅਦ ਉਹਦੇ ਲਾਇਸੈਂਸ ਦੀ ਅਰਜ਼ੀ ਪੈਂਡਿੰਗ ਰਹਿ ਗਈ ਤਾਂ ਕਨਸਰਨ ਆਰਟੀਓ ਦੀ ਕਨਸਰਨ ਆਫੀਸਰ ਦੀ ਜਿਹੜੀ ਆ ਉਹ ਜਵਾਬਦੇਹਿਤ ਹੋਊਗੀ ਉਹਨੂੰ ਪ੍ਰੇਸ਼ ਕੀਤਾ ਜਾਊਗਾ ਔਰ ਸਾਰਾ ਹੀ ਇਹਦੀ ਦੇਖ ਰੱਖਸteraਗਾ ਡਿਪਾਰਟਮੈਂਟ ਦੇ ਉੱਚ ਅਧਿਕਾਰੀ ਕਰਨਗੇ ਐਸਸੀਸੀ ਲੈਵਲ ਦੇ ਸਟੇਟ ਟਰਾਂਸਪੋਰਟ ਕਮਿਸ਼ਨਰ ਜਿਹੜੋ ਨੇ ਕਿ ਉਹ ਦੇਖਣਗੇ ਕਿ ਕਿਹੜੇ ਕਿਹੜੇ ਡਿਸਟ੍ਰਿਕਟ ਦੇ ਅੰਦਰ 7 ਦਿਨਾਂ ਤੋਂ ਬਾਅਦ ਜਾਂ 11 ਦਿਨਾਂ ਤੋਂ ਬਾਅਦ ਜਾਂ ਕਿੰਨੇ ਦਿਨਾਂ ਤੋਂ ਬਾਅਦ ਜਿਹੜੀਆਂ ਐਪਲੀਕੇਸ਼ਨ ਪੈਂਡਿੰਗ ਪੰਜਾਂ ਰਹਿ ਗਈਆਂ ਜੇਕਰ ਐਪਲੀਕੇਸ਼ਨਾਂ ਪੈਂਡਿੰਗ ਪੰਜਾਂ ਮਿਲ ਗਈਆਂ ਤਾਂ ਉਸ ਅਫਸਰ ਦੀ ਜਿਹੜੀ ਆ ਉਹਤੇ ਕਾਰਵਾਈ ਕੀਤੀ ਜਾਊ ਜਿਹਦੇ ਕੋਈ ਐਪਲੀਕੇਸ਼ਨ ਪੈਂਡਿੰਗ ਪੰਜਾਂ ਰਹਿ ਗਈਆਂ ਪਰ ਇਸ ਤਰ੍ਹਾਂ ਕਿਸੇ ਵੀ ਬੰਦੇ ਨੂੰ ਇਹ ਸਾਰੀਆਂ ਸਰਵਿਸ ਲੈਣ ਲਈ ਕਿਸੇ ਵੀ ਨਾਗਰਿਕ ਨੂੰ ਇਹ ਸਾਰੀਆਂ ਸਰਵਿਸ ਲੈਣ ਦੇ ਲਈ ਹੁਣ ਜਿਹੜਾ ਆਰਟੀਓ ਦਫਤਰ ਜਾਣ ਦੀ ਲੋੜ ਨਹੀਂ ਹੈਗੀ। ਆਰਟੀਓ ਦਫਤਰ ਜਾਣ ਦੀ ਲੋੜ ਨਹੀਂ ਹੈਗੀ। ਤੁਸੀਂ ਡੋਰਸਟੈਪ ਡਿਲੀਵਰੀ ਦੇ ਅੰਦਰ 1076 ਨੰਬਰ ਤੇ ਡਾਇਲ ਕਰੋ। ਤਾਂ ਜਿਹੜਾ ਅਫਸਰ ਹੈ ਤੁਹਾਡੇ ਘਰ ਆਊਗਾ ਆ ਕੇ ਉਹ ਤੁਹਾਡੇ ਡਾਕੂਮੈਂਟ ਕਲੈਕਟ ਕਰੂਗਾ। ਡਾਕੂਮੈਂਟ ਕਲੈਕਟ ਕਰਨ ਤੋਂ ਬਾਅਦ ਉਹ ਆਪਣੇ ਆਪ ਟਰਾਂਸਪੋਰਟ ਡਿਪਾਰਟਮੈਂਟਸ ਲੈ ਕੇ ਜਾਊਗਾ। ਟਰਾਂਸਪੋਰਟ ਡਿਪਾਰਟਮੈਂਟ ਚ ਆਪਣੇ ਆਪ ਲੈ ਕੇ ਜਾਊਗਾ। ਉੱਥੋਂ ਲਾਇਸੈਂਸ ਬਣਾ ਕੇ ਜਾਂ ਆਰਸੀ ਬਣਾ ਕੇ ਇਹ ਕੰਸਰਟ ਜਿਹੜਾ ਹੋਰ ਵੀ ਤੁਹਾਡੇ ਡਾਕੂਮੈਂਟ ਨੇ ਪ੍ਰਪੇਅਰ ਕਰਕੇ ਤੁਹਾਨੂੰ ਡਿਲੀਵਰ ਕਰੂਗਾ ਇਸ ਤੋਂ ਬਰਾ ਕੱਲਾ ਇਹ ਨਹੀਂ ਕਿ ਅਸੀਂ ਡੋਰ ਸਟੱਪ ਡਿਲੀਵਰੀ ਅਸੀਂ ਨਾਲ ਦੀ ਨਾਲ ਜਿਹੜਾ ਸੇਵਾ ਕੇਂਦਰ ਵੀ ਏਮਪਾਵਰਡ ਕੀਤੇ ਨੇ ਜਿੱਦੇ ਜਿਹੇ ਸੇਵਾ ਕੇਂਦਰ ਪੰਜਾਬ ਚੱਲ ਰਹੇ ਨੇ ਕਿ ਉਹਨਾਂ ਸੇਵਾ ਕੇਂਦਰਾਂ ਦੇ ਅੰਦਰ ਜਾ ਕੇ ਹੀ ਤੁਸੀਂ ਆਪਣੀ ਐਪਲੀਕੇਸ਼ਨ ਦੇ ਸਕਦੇ ਹੋ ਔਰ ਤੁਹਾਨੂੰ ਆਰਟੀਓ ਦਫਤਰ ਜਾ ਕੇ ਚੱਕਰ ਕੱਟਣ ਦੀ ਲੋੜ ਨਹੀਂ ਹੈਗੀ ਆਰਟੀਓ ਦਫਤਰ ਜਾਣ ਦੀ ਲੋੜ ਨਹੀਂ ਹੈਗੀ ਤੁਹਾਨੂੰ ਸੇਵਾ ਕੇਂਦਰ ਜਾਂ ਡੋਰ ਸਟੱਪ ਲਵੇ ਡਰ ਆਹੀ ਤੁਸੀਂ ਆਪਣੇ ਟਰਾਂਸਪੋਰਟ ਡਿਪਾਰਟਮੈਂਟ ਦੇ ਸਾਰੇ ਕੰਮ ਕਰਵਾ ਸਕਦੇ ਹੋਗੇ ਔਰ ਜੇਕਰ ਕੋਈ ਦਿੱਤੀ ਹੋਈ ਟਾਈਮ ਲਾਈਨ ਤੋਂ ਬਾਅਦ ਜਿਹੜੀ ਟਾਈਮ ਲਾਈਨ ਦਿੱਤੀ ਗਈ ਆ ਔਰ ਉਸ ਤੋਂ ਬਾਅਦ ਕੋਈ ਡਿਲੇ ਹੋਊਗੀ ਤਾਂ ਸਾਰੀ ਜ਼ਿੰਮੇਵਾਰ ਜਿਹੜੀ ਆ ਉਹ ਕੰਸਰਨਡ ਅਫਸਰਾਂ ਦੀ ਹੋਊਗੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਇਹਦੇ ਨਾਲ ਦੀ ਨਾਲ ਅਸੀਂ WhatsApp ਚੈਟਬੋਟ ਜਿਹੜੀ WhatsApp ਚੈਟਬੋਟ ਆ ਉਹ ਵੀ ਅਸੀਂ ਸ਼ੁਰੂ ਕਰਨ ਜਾ ਰਹੇ ਹਾਂਗੇ ਤਾਂ ਕਿ ਕੋਈ ਵੀ ਵਿਅਕਤੀ ਆਪਣੇ ਘਰ ਬੈਠਾ ਹੀ ਇਹ ਸਾਰੀਆਂ ਸਹੂਲਤਾਂ ਲੈ ਸਕਦੇ WhatsApp WhatsApp ਜਿਹੜੀ ਚੈਟਬੋਟ ਆ ਉਹਦੇ ਰਾਹੀਂ ਤੁਸੀਂ ਕੰਸਰਨ ਸੇਵਾਵਾਂ ਜਿਹੜੀਆਂ ਜਿੰਨੀਆਂ ਵੀ ਸੇਵਾਵਾਂ ਨੇ ਉਹ ਲੈ ਸਕਦੇ ਹੋ ਬੜੇ ਆਸਾਨੀ ਦੇ ਨਾਲ ਤੁਸੀਂ ਆਪਣੇ ਫੋਨ ਉੱਤੇ ਉਸ ਚੈਟਬੋਟ ਦੇ ਰਾਹੀਂ ਵਿਭਾਗ ਦੇ ਵਿਭਾਗ 'ਚ ਜਾ ਕੇ ਐਪਲੀਕੇਸ਼ਨ ਡਾਊਨਲੋਡ ਕਰਕੇ ਤੁਸੀਂ ਆਪਣੇ ਡਾਕੂਮੈਂਟ ਉੱਤੇ ਡਾਊਨਲੋਡ ਕਰੋਗੇ ਜਿੰਨੀ ਫੀਸ ਆ ਭਰੋਗੇ ਤਾਂ ਤੁਹਾਨੂੰ ਸਰਟੀਫਿਕੇਟ ਆ ਉਹ ਤੁਹਾਡੇ ਮੋਬਾਈਲ ਐਪ ਦੇ ਉੱਤੇ ਹੀ ਬਣ ਕੇ ਘਰੇ ਆ ਜਾਊਗਾ ਸੋ ਮੈਂ ਸਮਝਣਾ ਇੱਕ ਬਹੁਤ ਹੀ ਵੱਡਾ ਸਟੈਪ ਸਰਕਾਰ ਭਗਵਾਨ ਸਿਮਰ ਸਰਕਾਰ ਨੇ ਇੱਕ ਕ੍ਰਾਂਤੀਕਾਰੀ ਸਟੈਪ ਜਿਹੜਾ ਉਹ ਪੰਜਾਬ ਦੇ ਨਾਗਰਿਕਾਂ ਨੂੰ ਸੁਭਾਵਾ ਦੇਣ ਲਈ ਚੁੱਕਿਆ ਹੈ ਕਿਉਂਕਿ ਬਹੁਤ ਸਾਰੀ ਖਜ਼ਲਖਵਾਰੀ ਟਰਾਂਸਪੋਰਟ ਡਪਾਰਟਮੈਂਟ ਦੇ ਅੰਦਰ ਬਹੁਤ ਸਾਰੀ ਲੁੱਟਖੋਟ ਜਿਹੜੀ ਆ ਬਹੁਤ ਸਾਰੀ ਕਰਾਪਸ਼ਨ ਜਿਹੜੀ ਆ ਉਹ ਨੀਚਲੇ ਲੈਵਲ ਤੇ ਹੁੰਦੀ ਸੀਗੀ ਉਹਨੂੰ ਬਿਲਕੁਲ ਜੜ ਤੋਂ ਖਤਮ ਕਰਨ ਦੇ ਲਈ ਇਹ ਵੱਡਾ ਸਟੈਪ ਚੱਕਿਆ ਗਿਆ ਕਿ ਸਾਰੀਆਂ ਸੁਭਾਵਾ ਜਿਹੜੀਆਂ ਨੇ ਉਹ ਆਨਲਾਈਨ ਕਰ ਦਿੱਤੀਆਂ ਗਈਆਂ ਨੇਗੀਆਂ ਪਰ ਕਿਸੇ ਨੇ ਵੀ ਖਜ਼ਲਖਵਾਰ ਨਹੀਂ ਹੋਰ ਦਿੱਤਾ ਜਾਊਗਾ ਇਹ ਜਨਵਰੀ ਜਿਹੜੀ ਆ ਸਰਕਾਰ ਦੀ ਆ ਜੇਕਰ ਕੋਈ ਖਤਰਖwari ਕਰੂਗਾ ਜਾਂ ਜਿਆਦਾ ਟਾਈਮ ਲਾਊਗਾ ਦਿੱਤੇ ਹੋਏ ਟਾਈਮ ਦੇ ਬਾਅਦ ਤਾਂ ਉਹਦੇ ਖਿਲਾਫ ਮੈਂ ਪਾਕ ਜਿਹੜਾ ਉਹ ਸਖਤ ਕਾਰਵਾਈ ਕਰੂਗਾ ਥੈਂਕ ਯੂ ਇਮਾਨ ਸਿੱਕੀ ਮਸਰ